ਪਿਆਰੇ ਤੇ ਸਤਿਕਾਰਤ ਦਰਸ਼ਕੋ, ਇੱਕ ਵਾਰ ਫੇਰ ਤੁਹਾਡੇ ਅੱਗੇ ਹਾਜ਼ਰੀ ਕਬੂਲ ਕਰਨਾ। ਬਹੁਤ ਲੰਮਾ ਸਮਾਂ ਪਹਿਲੇ ਇੱਕ ਨਜ਼ਮ ਦੇ ਨਾਲ ਆਗਾਜ਼ ਕੀਤਾ ਸੀ ਕਾਨੂੰਨ ਵਿਵਸਥਾ ਦੇ ਸੰਬੰਧ ਦੇ ਵਿੱਚ। ਉਸੇ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਛੋਟੀ ਜਿਹੀ ਨਜ਼ਮ। ਸ਼ੇਰ ਅਰਜ਼ ਹੈ, ਉਹ ਵਸੀਅਤਾਂ ਫਰਜ਼ੀ ਕਰਵਾਈ ਬੈਠੇ ਨੇ, ਉਹ ਵਸੀਅਤਾਂ ਫਰਜ਼ੀ ਕਰਵਾਈ ਬੈਠੇ ਨੇ, ਸੱਚ ਤੇ ਪਰਦੇ ਹਜ਼ਾਰਾਂ ਹੀ ਪਾਈ ਬੈਠੇ ਨੇ। ਖੋਲ੍ਹ ਨਾ ਦੇਵੇ ਰਾਜ਼ ਕਿਧਰੇ ਲਾਸ਼ ਕੋਈ, ਖੋਲ੍ਹ ਨਾ ਦੇਵੇ ਰਾਜ਼ ਕਿਧਰੇ ਲਾਸ਼ ਕੋਈ, ਕਬਰਸਤਾਨਾਂ ਤੇ ਪਹਿਰੇ ਲੁਆਈ ਬੈਠੇ ਨੇ, ਉਹ ਵਸੀਅਤਾਂ ਫਰਜ਼ੀ ਕਰਵਾਈ ਬੈਠੇ ਨੇ। ਕਾਨੂੰਨ ਵਿਵਸਥਾ ਦੀ ਤਰਾਸਦੀ ਨੂੰ ਦਰਸਾਉਂਦੀਆਂ ਚੰਦ ਲਾਈਨਾਂ। ਆਪਣੀ ਬਦਕਿਸਮਤੀ ਕਹਾਂ ਇਸ ਨੂੰ, ਆਪਣੀ ਬਦਕਿਸਮਤੀ ਕਹਾਂ ਇਸ ਨੂੰ, ਜਾਂ ਫਿਰ ਚਲਾਕੀ ਮੱਕਾਰ ਦੀ, ਕਿ ਕੇਸ ਮੇਰੇ ਹੀ ਕਤਲ ਦਾ ਸੀ, ਮੈਂ ਹੀ ਉਸ ਵਿੱਚ ਦੋਸ਼ੀ ਕਰਾਰ ਸੀ। ਮੁਨਸਫ ਵੀ ਵੇਖੋ ਅੱਗੋਂ ਯਾਰੋ ਕਿਆ ਕਮਾਲ ਕਰ ਗਿਆ। ਮੁਨਸਫ ਵੀ ਵੇਖੋ ਅੱਗੋਂ ਯਾਰੋ ਕਿਆ ਕਮਾਲ ਕਰ ਗਿਆ। ਸਜ਼ਾ ਉਸੇ ਨੂੰ ਫਾਂਸੀ ਦੀ ਮਿਲੀ ਜੋ ਬਹੁਤ ਪਹਿਲਾਂ ਸੀ ਮਰ ਗਿਆ। ਹਨੇਰ ਸਾਈਂ ਦਾ, ਹਨੇਰ ਸਾਈਂ ਦਾ ਉਦੋਂ ਇੱਕ ਹੋਰ ਯਾਰੋ ਤੱਕ ਲਿਆ, ਫਾਹੇ ਲਟਕਾਉਣ ਲਈ ਜਦ ਜੱਲਾਦ ਨੇ ਮੇਰੀ ਲਾਸ਼ ਨੂੰ ਹੀ ਸੀ ਚੱਕ ਲਿਆ। ਆਪਣੀ ਬਦਕਿਸਮਤੀ ਕਹਾਂ ਇਸ ਨੂੰ ਜਾਂ ਫਿਰ ਚਲਾਕੀ ਮੱਕਾਰ ਦੀ, ਕਿ ਕੇਸ ਮੇਰੇ ਹੀ ਕਤਲ ਦਾ ਸੀ ਤੇ ਮੈਂ ਹੀ ਉਸ ਵਿੱਚ ਦੋਸ਼ੀ ਕਰਾਰ ਸੀ, ਤੇ ਮੈਂ ਹੀ ਉਸ ਵਿੱਚ ਦੋਸ਼ੀ ਕਰਾਰ ਸੀ। ਵਾਕਈ ਰੱਬ ਰਾਖਾ।